ਤੇਰੀ ਮੇਰੀ ਖਤਮ ਕਹਾਣੀ, ਨਾ ਗੱਲ ਦਿਲ ਤੇ ਲਾਈਂ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੇਂ ਹਾਏ।
ਮੈਂ ਇੱਕ ਵੀਡੀਓ ਵੇਖੀ Kamal Khan ਨਾਲ ਤੁਹਾਡੀ।
ਹਾਂਜੀ।
Kamal Khan ਨੇ ਖੁਦ ਵੀਡੀਓ ਬਣਾਈ।
ਬਣਾਈ ਜੀ। ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ। ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਅੱਛਾ, ਅੱਗੇ ਕਦੇ ਹੋਈ ਇੰਟਰਵਿਊ ਕਦੇ?
ਨਹੀਂ ਜੀ।
ਕਦੇ ਕਿਸੇ ਨੇ ਪੁੱਛਿਆ? ਕਦੇ ਆਪਣੇ ਸਮਾਜ ਦੇ ਕਿਸੇ ਲੋਕ ਨੇ ਜਾਂ ਕਿਸੇ ਸਮਾਜ ਦੇ ਨੇ, ਤੁਹਾਡੇ ਵਿਅਕਤੀ ਨੇ, ਬੰਦੇ ਨੇ ਆਣ ਕੇ ਪੁੱਛਿਆ ਹੈ ਕਿ ਵਿੱਕੀ ਬਹੁਤ ਵਧੀਆ ਗਾਉਂਦਾ ਯਾਰ, ਇਹਦੀ ਸਪੋਰਟ ਕਰੀਏ?
ਕਿਸੇ ਨੇ ਨਹੀਂ ਕੀਤੀ ਅਜੇ ਤੱਕ ਸਪੋਰਟ, ਤੇ ਨਾ ਕੋਈ ਮੀਡੀਆ ਵਾਲਾ, ਨਾ ਕਿਸੇ ਨੇ ਇੰਟਰਵਿਊ ਦਿੱਤੀ ਆ, ਅਜੇ ਤੱਕ ਤੇ ਕੋਈ ਨਹੀਂ ਆਇਆ। ਇੱਕ ਚੋਲਾ ਮੈਂ ਸੀਵਾਂ ਹੁਣ ਦੁਨੀਆ ਤੇ ਤੂੰ ਜੀਵੇਂ, ਹੁਣ ਤੇਰੀ ਆਸ ਤੇ ਮੈਂ ਜੀਵਾਂ।
ਕੰਮ ਕਰਦੇ ਹੋ?
ਹਾਂਜੀ।
ਮੋਚੀ ਦਾ?
ਮੋਚੀ ਦਾ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਹੁਣ ਜੋ ਜੋ ਸੁਪਨੇ ਤੋੜੇ ਮੈਂ ਸਾਰੇ ਗਿਣਦਾ ਹਾਂ, ਉਹ ਡਾਲਰ ਗਿਣਦੀ ਏ, ਹੁਣ ਤੇ ਮੈਂ ਤਾਰੇ ਗਿਣਦਾ ਹਾਂ।
ਸਮਾਜ 'ਚ ਅਸੀਂ ਬਹੁਤ ਸਾਰੇ ਐਸੇ ਨੌਜਵਾਨ, ਐਸੇ ਲੋਕ ਦੇਖਦੇ ਹਾਂ ਕਿ ਜਿਨ੍ਹਾਂ ਕੋਲ ਕਲਾ ਹੁੰਦੀ ਹੈ, ਪਰ ਗਰੀਬੀ ਕਰਕੇ ਜਾਂ ਉਹਨਾਂ ਦੀ ਸਪੋਰਟ ਕਰਕੇ ਜੇਕਰ ਕੋਈ ਨਹੀਂ ਕਰੇਗਾ ਤਾਂ ਉਹ ਨੌਜਵਾਨ ਗਾਂਹ ਨਹੀਂ ਵੱਧ ਸਕਦੇ, ਉਹ ਲੋਕ ਗਾਂਹ ਨਹੀਂ ਵੱਧ ਸਕਦੇ। ਸੋ ਇਸੇ ਤਰੀਕੇ ਦੇ ਇੱਕ ਨੌਜਵਾਨ ਦੇ ਨਾਲ ਮਿਲਾਵਾਂਗੇ। ਸਲਮ ਏਰੀਆ ਦੇ ਵਿੱਚ ਰਹਿੰਦਾ ਵਾ, ਝੁੱਗੀ ਝੌਂਪੜੀ 'ਚ ਰਹਿੰਦਾ ਵਾ, ਮੋਚੀ ਦਾ ਕੰਮ ਕਰਦਾ ਵਾ, ਕਦੇ ਕਿਸੇ ਪਿੰਡ, ਕਦੇ ਕਿਸੇ ਪਿੰਡ ਜਾ ਕੇ ਲੋਕਾਂ ਦੀਆਂ ਚੱਪਲਾਂ ਜਿਹੜੀਆਂ ਨੇ ਮੁਰੰਮਤ ਕਰਦਾ ਵਾ। ਕਲਾ ਕੀ ਹੈ? ਗਾਇਕੀ ਦੇ ਵਿੱਚ ਉਸ ਨੌਜਵਾਨ ਨੇ ਛਲਾਂਗ ਲਗਾਈ ਹੈ, ਉਸ ਸਮੁੰਦਰ ਦੇ ਵਿੱਚ ਛਲਾਂਗ ਲਗਾਈ ਹੈ। ਰਿਆਜ਼ ਕਰਦਾ ਵਾ। ਰਿਆਜ਼ ਦਾ ਸਮਾਂ ਕੀ ਹੈ ਕਿ ਜਿਸ ਵੇਲੇ ਘਰ ਤੋਂ ਬਾਹਰ ਜਾਂਦਾ ਵਾ, ਕਦੇ ਕਿਸੇ ਪਿੰਡ, ਕਦੇ ਕਿਸੇ ਪਿੰਡ, ਉਸ ਵੇਲੇ ਗਲੀਆਂ ਦੇ ਵਿੱਚ ਗਾਉਂਦਾ ਵਾ। ਜਦੋਂ ਸਾਨੂੰ ਇਸ ਪਤਾ ਲੱਗਾ ਤਾਂ ਅਸੀਂ ਜ਼ਰੂਰ ਚਾਹਿਆ ਕਿ ਉਸ ਨੌਜਵਾਨ ਤੱਕ ਪਹੁੰਚੀਏ, ਉਸ ਨੌਜਵਾਨ ਨੂੰ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖੀਏ, ਕਿਉਂਕਿ ਹਮੇਸ਼ਾ ਹੀ ਦਰਸ਼ਕ ਹੀ ਐਸੇ ਫੈਸਲੇ ਕਰ ਸਕਦੇ ਨੇ, ਐਸੇ ਕਲਾ ਨੂੰ ਦਰਸ਼ਕ ਹੀ ਪਹਿਚਾਨ ਸਕਦੇ ਨੇ। ਬਹੁਤ ਸਾਰੇ ਐਸੇ ਜੌਹਰੀ ਨੇ ਜੋ ਕਿ ਹੀਰੇ ਦੀ ਪਹਿਚਾਣ ਕਰਦੇ ਨੇ, ਬਹੁਤ ਸਾਰੇ ਐਸੇ ਦਰਸ਼ਕ ਹਨ ਜੋ ਕਲਾ ਦੀ ਪਹਿਚਾਣ ਕਰਦੇ ਨੇ। ਜ਼ਰੂਰ ਚਾਹਾਂਗੇ ਉਸ ਲੜਕੇ ਦੀ ਤਸਵੀਰ ਵੀ ਦਿਖਾਣੀ ਤਾਂ ਉਸ ਨੌਜਵਾਨ ਦਾ ਹਾਲਾਤ ਕਿ ਜਿਸ ਤਰੀਕੇ ਨਾਲ ਉਹ ਆਪਣੀ ਝੁੱਗੀ ਝੌਂਪੜੀ 'ਚ ਰਹਿੰਦਾ ਵਾ। ਤੁਸੀਂ ਦੇਖ ਸਕਦੇ ਹੋ ਇੱਕ ਮਾਂ ਵਾ ਕਿ ਜੋ ਲਗਾਤਾਰ ਇੱਥੇ ਇਸ ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ, ਉਸ ਦੇ ਨਾਲ ਰਹਿੰਦੀ ਹੈ। ਤਾਂ ਜ਼ਰੂਰ ਉਸ ਨੌਜਵਾਨ ਨਾਲ ਮਿਲਾਂਗੇ। ਵਿੱਕੀ ਉਸ ਨੌਜਵਾਨ ਦਾ ਨਾਮ ਆ, ਬਟਾਲੇ ਸਲਮ ਏਰੀਏ 'ਚ ਝੁੱਗੀ ਝੌਂਪੜੀ 'ਚ ਰਹਿੰਦਾ ਵਾ। ਗੱਲਬਾਤ ਕਰ ਲਾਂਗੇ। ਵਿੱਕੀ ਬਾਊ, ਗੱਲ ਸੁਣ, ਅੱਜ ਕੰਮ ਤੇ ਕਿਉਂ ਨਹੀਂ ਗਿਆ? ਪਹਿਲਾਂ ਕੰਮ ਤੇ ਦੱਸ ਕਿਉਂ ਨਹੀਂ ਗਿਆ?
ਹੈਂ, ਕੰਮ ਤੇ ਕਿਉਂ ਨਹੀਂ ਗਿਆ? ਬੈਗ ਅਜੇ ਵੀ ਮੋਢੇ ਤੇ ਹੈ।
ਹਾਂਜੀ।
ਕੰਮ ਤੇ ਕਿਉਂ ਨਹੀਂ ਗਿਆ? ਨਹੀਂ ਬਹਿਣਾ ਨਹੀਂ ਪੁੱਤ, ਬਹਿਣਾ ਨਹੀਂ। ਕੰਮ ਤੇ ਕਿਉਂ ਨਹੀਂ ਗਿਆ?
ਅੱਜ ਤੁਸੀਂ ਜਾਣਾ ਸੀਗਾ ਤੇ ਤਾਂ ਕਰਕੇ ਚਾਅ ਜਿਹਾ ਚੜਿਆ ਸੀਗਾ ਵੀ ਅੱਜ ਤੁਸੀਂ ਸਾਡੇ ਇੰਟਰਵਿਊ ਲੈਣ ਆਉਣਗੇ।
ਅੱਛਾ, ਅੱਗੇ ਕਦੇ ਹੋਈ ਇੰਟਰਵਿਊ? ਕਦੇ ਕਦੇ ਕਿਸੇ ਨੇ ਪੁੱਛਿਆ?
ਨਹੀਂ ਜੀ, ਕਦੇ ਨਹੀਂ ਹੋਈ, ਨਹੀਂ ਪੁੱਛਿਆ ਕਦੇ।
ਕਦੇ ਆਪਣੇ ਸਮਾਜ ਦੇ ਕਿਸੇ ਲੋਕ ਨੇ ਜਾਂ ਕਿਸੇ ਸਮਾਜ ਦੇ ਨੇ, ਤੁਹਾਡੇ ਵਿਅਕਤੀ ਨੇ, ਬੰਦੇ ਨੇ ਆਣ ਕੇ ਪੁੱਛਿਆ ਹੈ ਕਿ ਵਿੱਕੀ ਬਹੁਤ ਵਧੀਆ ਗਾਉਂਦਾ ਯਾਰ, ਇਹਦੀ ਸਪੋਰਟ ਕਰੀਏ?
ਨਹੀਂ ਜੀ, ਅੱਜ ਤੱਕ ਕਿਸੇ ਨੇ ਨਹੀਂ ਕੀਤੀ ਅਜੇ ਤੱਕ ਸਪੋਰਟ, ਤੇ ਨਾ ਕੋਈ ਮੀਡੀਆ ਵਾਲਾ, ਨਾ ਕਿਸੇ ਨੇ ਇੰਟਰਵਿਊ ਦਿੱਤੀ ਆ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਪੜ੍ਹਿਆ ਕਿ ਨਹੀਂ ਹੈ?
ਪੜਿਆ ਨਹੀਂ।
ਅੱਛਾ, ਬਿਲਕੁਲ ਨਹੀਂ ਪੜ੍ਹੇ। ਕਿੰਨੇ ਚਿਰ ਤੋਂ ਗਾਉਂਦੇ ਹੋ?
ਟਾਈਮ ਤੇ ਬੜਾ ਹੋ ਗਿਆ ਪਰ ਗੌਰ ਨਹੀਂ ਕੀਤੀ ਕਦੇ।
ਕਿੰਨਾ ਸਮਾਂ ਹੋ ਗਿਆ ਵੈਸੇ ਆਈਡੀਆ?
ਹੋ ਗਿਆ ਕਾਫੀ ਟਾਈਮ, ਬਚਪਨ ਤੋਂ ਹੀ ਹੈਗਾ ਸ਼ੌਕ ਤੇ, ਪਰ ਚੱਲਿਆ ਨਹੀਂ ਹੈਗਾ ਸ਼ੌਂਕ ਪੂਰਾ।
ਅੱਛਾ, ਕਿੱਦਾਂ ਮਨ 'ਚ ਆਇਆ ਕਿ ਮੈਂ ਗਾਇਕੀ ਵਾਲੇ ਪਾਸੇ ਜਾਣਾ? ਪੜ੍ਹੇ ਆਪਾਂ ਹੈ ਨਹੀਂ, ਫਿਰ ਕਿੱਦਾਂ ਮਨ 'ਚ ਆਇਆ ਕਿ ਗਾਇਕੀ ਵਾਲੇ ਪਾਸੇ ਜਾਣਾ?
ਵੇਖੋ ਵੇਖ ਪੜ੍ਹਿਆ ਪਾਇਆ ਨਹੀਂ। ਇੱਕ ਦੂਜੇ ਨੂੰ ਵੇਖਦੇ ਵੇਖਦੇ ਮੋਬਾਈਲ 'ਚ ਟੈਲੀਵਿਜ਼ਨ ਸੁਣਦੇ ਰਹਿੰਦੇ ਹੈਗੇ ਲੋਕਾਂ ਨੂੰ ਬਥੇਰਾ ਵੀ, ਜਦ ਕਰਕੇ ਚਾਅ ਚੜਿਆ ਵਾ।
ਕੰਮ ਕਰਦੇ ਹੋ ਮੋਚੀ ਦਾ?
ਹਾਂਜੀ, ਮੋਚੀ ਦਾ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਕੰਮ ਤੇ ਗੱਲ ਹੈਗੀ ਆ। ਜਿੰਨਾ ਵੀ 200 300 400 ਜਿੰਨਾ ਵੀ ਬਣੇ ਉਹਨਾਂ।
ਨਹੀਂ, ਕਿੰਨੇ ਕੁ ਫਿਰ ਵੀ? ਘਰ ਦੇ ਵਿੱਚ ਕੌਣ ਕੌਣ ਆ ਖਾਣ ਵਾਲਾ?
ਮੰਮੀ ਹੈਗੀ, ਸਿਸਟਰ ਹੈਗੇ, ਇੱਕ ਭਰਾ ਵਾ ਛੋਟਾ, ਇੱਕ ਮੈਂ।
ਹਾਂ, ਤੇ ਉਹ ਵੀ ਕੰਮ ਕਰਦੇ ਨਾਲ ਇਸੇ ਤਰੀਕੇ ਨਾਲ?
ਹਾਂਜੀ ਹਾਂਜੀ, ਗੁਜ਼ਾਰਾ ਹੋ ਜਾਂਦਾ ਬਸ, ਟਾਈਮ ਪਾਸ ਹੁੰਦਾ, ਜਿੱਦਾਂ ਵੀ ਕਰਨਾ ਹੋ ਜਾਂਦਾ ਵਾ।
ਮਤਲਬ ਗੁਜ਼ਾਰਾ ਸਹੀ ਹੋ ਜਾਂਦਾ, ਗੁਜ਼ਾਰਾ ਸਹੀ ਹੋ ਜਾਂਦਾ, ਮਤਲਬ ਟਾਈਮ ਪਾਸ ਹੋ ਜਾਂਦਾ।
ਹਾਂਜੀ
ਹੁਣ ਪਤਾ ਲੱਗਾ ਸੀ ਕਿ ਤੁਸੀਂ ਗਾਉਂਦੇ ਹੋ, ਕਿਉਂਕਿ ਬੜੀ ਮਸ਼ਹੂਰੀ ਹੈ ਵਿੱਕੀ ਦੀ, ਸੋਸ਼ਲ ਮੀਡੀਆ ਤੇ ਅਕਸਰ ਵੇਖਦੇ ਰਹੀਦਾ।
ਹਾਂਜੀ,
ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ, ਕਿਉਂਕਿ ਅੱਜ ਫੈਸਲਾ ਉਹਨਾਂ ਦੇ ਹੱਥ ਆ।
ਠੀਕ। ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੋ ਜਾਂਦੀ ਜਾਂਦੀ ਮੈਨੂੰ ਕਹਿ ਗਈ, ਹੁਣ ਤੇਰੀ ਮੇਰੀ ਖਤਮ ਕਹਾਣੀ, ਹੁਣ ਤੇਰੀ ਮੇਰੀ ਖਤਮ ਕਹਾਣੀ, ਨਾ ਗੱਲ ਦਿਲ ਤੇ ਲਾਈ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੇਂ। ਹਾਏ।
ਵਿੱਕੀ, ਰਿਆਜ਼ ਕਿੱਦਾਂ ਫਿਰ, ਸਮਾਂ ਕਿੱਦਾਂ ਕੱਢਦੇ ਹੋ ਰਿਆਜ਼ ਦਾ?
ਨਹੀਂ ਕਰਦੇ,
ਨਹੀਂ ਕਰਦੇ? ਨਹੀਂ ਕਿੱਦਾਂ ਫਿਰ ਵੀ ਜਾਂ
ਟਾਈਮ ਕਰਕੇ ਟਾਈਮ ਘੱਟ ਮਿਲਦਾ ਵਾ।
ਕੰਮ ਤੇ ਚੱਲ ਜਾਂਦੇ ਹੋ, ਫਿਰ ਉੱਥੇ ਗਾਉਂਦੇ ਹੋ ਇਦਾਂ ਹੀ?
ਹਾਂਜੀ ਹਾਂਜੀ, ਕਹਿੰਦੇ ਆ,
ਲੋਕ ਖਿਲਾਰ ਕੇ ਸੁਣਦੇ ਆ ਫਿਰ ਵਿੱਕੀ ਨੂੰ,
ਸੁਣਦੇ ਆ ਕੋਈ ਕੋਈ ਜਿਹਨੂੰ ਚੰਗਾ ਲੱਗਦਾ ਸੁਣ ਲੈਂਦਾ, ਪਤਾ ਵਾ ਜਿਨ੍ਹਾਂ ਨੂੰ।
ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ ਨਾ, ਜਿਨ੍ਹਾਂ ਨੂੰ ਪਤਾ। ਤੇ ਫਾਦਰ ਸਾਹਿਬ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ?
ਫਾਦਰ ਦੇ ਵੀ ਹੋ ਗਏ 8 ਕੇ 9 ਸਾਲ ਹੋ ਗਏ।
ਅੱਛਾ, ਘਰ 'ਚ ਕੌਣ ਵੱਡਾ ਕਮਾਉਣ ਵਾਲਾ ਕੌਣ ਆ?
ਫਿਲਹਾਲ ਤੇ ਮੈਂ ਹੀ ਹਾਂ।
ਸਭ ਤੋਂ ਵੱਡੇ ਤੁਸੀਂ ਹੋ ਘਰ 'ਚ, ਯਾਨੀ ਕਿ ਬੋਝ ਪਿਆ ਮੁੰਡਿਆਂ ਦੇ ਉੱਤੇ।
ਹਾਂਜੀ, ਮੋਢਿਆਂ ਦੇ ਉੱਤੇ ਪੂਰਾ ਪਿਆ ਦਾ ਕਿ ਥੋੜਾ ਵੀ ਨਹੀਂ ਹੈਗਾ।
ਆਪਣੀ ਮਾਂ ਵਾਸਤੇ ਕੋਈ Song, ਕੋਈ ਗਾਣਾ?
ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਅੱਛਾ ਵਿੱਕੀ, ਰਿਆਜ਼ ਕਰਨ ਦਾ ਸਮਾਂ ਨਹੀਂ ਆਪਾਂ ਕੋਲ ਹੁੰਦਾ ਹੈ ਨਾ, ਥੋੜਾ ਹੁੰਦਾ।
ਹਾਂਜੀ,
ਜਦੋਂ ਤੁਸੀਂ ਬਾਜ਼ਾਰ ਜਾਂਦੇ ਹੋ ਉਦੋਂ ਰਿਆਜ਼ ਕਰਦੇ ਹੋ। ਕਦੇ ਮਾਂ ਦਾ ਜਾਂ ਬਾਪ ਦੀ ਕਦੇ ਯਾਦ ਨਹੀਂ ਆਈ? ਬਾਪ 8 ਸਾਲ ਹੋ ਗਏ ਛੱਡ ਕੇ ਚਲਾ ਗਿਆ, ਕਦੀ ਯਾਦ ਨਹੀਂ ਕੀਤਾ, ਕਦੀ ਮਿਸ ਨਹੀਂ ਕੀਤਾ ਉਹਨਾਂ ਨੂੰ?
ਬੜਾ ਕੀਤਾ ਜੀ, ਮਿਸ ਤੇ ਅਜੇ ਤੱਕ ਵੀ ਕਰਦੇ ਹੈਗੇ, ਪਰ ਹੈ ਨਹੀਂ, ਹੁਣ ਕੀ ਕਰ ਸਕਦੇ।
ਜੇ ਹੁੰਦੇ ਅੱਜ ਹਾਲਾਤ ਵੀ ਸਹੀ ਹੋਣੇ ਸੀ, ਗੁਜ਼ਾਰਾ ਵਧੀਆ ਹੋਣਾ ਜਿਹਦੇ 'ਚ।
ਹਾਲਾਤ ਬਿਲਕੁਲ ਸਹੀ ਹੋਣੇ ਸੀਗੇ। ਹਾਂਜੀ, ਇਦਾਂ ਦੇ ਨਹੀਂ ਵੇਖਣੇ ਪੈਣੇ ਜੇ ਹੁੰਦਾ ਤੇ।
ਕਿਤੇ ਨਾ ਕਿਤੇ ਉਹਨਾਂ ਨੇ ਲੈ ਕੇ ਜਾਣਾ ਸੀ।
ਲੈ ਕੇ ਜਾਣਾ ਸੀਗਾ।
ਆਈਡਲ ਕਿਹਨੂੰ ਮੰਨਦੇ ਹੋ? ਆਈਡਲ ਕਿਹਨੂੰ ਮੰਨਦੇ ਹੋ ਆਪਣਾ, ਕਿਹਨੂੰ ਮੰਨਦੇ ਹੋ ਮਨਪਸੰਦ, ਕਿਹਦੇ ਫੈਨ ਹੋ?
ਫੈਨ ਤੇ ਬਸ ਏਦਾਂ ਹੀ ਜੀ ਖਾਨ ਹੋ ਗਿਆ, Kamal Khan ਹੋ ਗਿਆ ਵਗੈਰਾ ਦੋਨਾਂ ਦੇ।
ਮੈਂ ਇੱਕ ਵੀਡੀਓ ਵੇਖੀ Kamal Khan ਨਾਲ ਤੁਹਾਡੀ, Kamal Khan ਨੇ ਖੁਦ ਵੀਡੀਓ ਬਣਾਈ,
ਹਾਂਜੀ, ਬਣਾਈ ਜੀ,
ਕਿਹੜਾ ਗਾਣਾ ਸੀ?
ਉਹੀ ਸੀਗਾ। ਇੱਕ ਚੋਲਾ ਮੈਂ ਸੀਵਾਂ, ਇੱਕ ਚੋਲਾ ਮੈਂ ਸੀਵਾਂ, ਹੁਣ ਦੁਨੀਆ ਤੇ ਤੂੰ ਜਿਵੇਂ, ਹੁਣ ਤੇਰੀ ਆਸ ਤੇ ਮੈਂ ਜੀਵਾਂ। ਹੁਣ ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਹੁਣ ਰੱਖ ਤੂੰ ਦਲੇਰੀਆਂ ਵੇ ਮਾਹੀਆ। ਹੁਣ ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਹੁਣ ਰੱਖ ਤੂੰ ਦਲੇਰੀਆਂ ਵੇ ਮਾਹੀਆ। ਹੂੰ ਅੱਲਾ ਦੀ ਸਹੁੰ ਤੇਰੀ ਹੋ ਗਈਆਂ, ਹੂੰ ਅੱਲਾ ਦੀ ਸਹੁੰ ਤੇਰੀ ਹੋ ਗਈਆਂ, ਹੂੰ ਅੱਖੀਆਂ ਕੇ ਤੇਰੀਆਂ ਵੇ ਮਾਹੀਆ। ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਹੂੰ ਰੱਖ ਤੂੰ ਦਲੇਰੀਆਂ ਵੇ ਮਾਹੀਆ।
ਅੱਛਾ ਵਿੱਕੀ, ਮੈਂ ਅੱਗੇ ਕਿਹਾ ਸੀ ਕਿ ਆਪਣੀ ਮਾਂ ਵਾਸਤੇ ਕੋਈ ਗਾਣਾ, ਉਹ ਨਹੀਂ ਤੂੰ ਸੁਣਾਇਆ ਹੈ। ਮਾਂ ਵਾਸਤੇ ਕੋਈ ਗਾਣਾ ਜ਼ਰੂਰੀ ਹੈ ਨਾ, ਚਾਹੀਦਾ ਨਾ ਵੈਸੇ।
ਚਾਹੀਦਾ ਤਾਂ ਹੈਗਾ, ਪਰ ਕੰਪਨੀ ਮੈਂ ਨਿਕਲ ਜਾਏ ਤਾਂ ਯਾਦ ਨਹੀਂ ਕਰਦਾ ਨਾ ਇੰਨਾ, ਸਮਾਂ ਨਹੀਂ ਮਿਲਦਾ।
ਹਾਂਜੀ, ਅਸੀਂ ਯਾਦ ਨਹੀਂ, ਸਮਾਂ ਨਹੀਂ ਮਿਲਦਾ। ਭੈਣ ਵਾਸਤੇ
ਨਹੀਂ ਪਰ ਨਹੀਂ ਸਮਾਂ ਮਿਲਦਾ ਨਾ, ਜ਼ਿਆਦਾ ਸਮਾਂ ਨਹੀਂ ਮਿਲਦਾ, ਸਮਾਂ ਘੱਟ ਮਿਲਦਾ ਨਾ, ਟੈਨਸ਼ਨ ਜ਼ਿਆਦਾ ਜ਼ਿਆਦਾ, ਤਾਂ ਕਰਕੇ
ਸਮਾਂ ਹੀ ਨਹੀਂ ਮਿਲਦਾ, ਟੈਨਸ਼ਨ ਜ਼ਿਆਦਾ, ਗੁਜ਼ਾਰਾ ਹੋਈ ਜਾਂਦਾ ਵਾ।
ਗੁਜ਼ਾਰਾ ਹੋ ਜਾਂਦਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੂੰ ਸਪੋਰਟ ਦੀ ਲੋੜ ਆ। ਜੇਕਰ ਕੋਈ ਸਪੋਰਟ ਕਰਦਾ ਵਾ ਤਾਂ ਜ਼ਰੂਰ ਇਸ ਨੌਜਵਾਨ ਨੂੰ ਵੀ ਕਾਮਯਾਬੀ ਮਿਲੇਗੀ ਕਿਤੇ ਨਾ ਕਿਤੇ। ਆਈਡਲ ਮੰਨਦੇ ਹੋ ਤੁਸੀਂ ਆਪਣਾ ਜੀ ਖਾਨ ਨੂੰ, Kamal Khan ਨੂੰ? ਜੀ ਖਾਨ ਦਾ, Kamal Khan ਦਾ?
ਹਾਂਜੀ, Kamal Khan.
ਕਿ ਨਹੀਂ, ਸੌਂਗ ਕਿਹਦਾ ਸੁਣਾਓਗੇ ਹੁਣ, ਜੀ ਖਾਨ ਦਾ, Kamal Khan ਦਾ?
ਜੀ ਖਾਨ ਦਾ ਸੁਣਾ ਦਾਂ।
ਜੀ ਖਾਨ ਦਾ ਬਹੁਤ ਸੁਣਾ
ਹੂੰ ਅੱਖੀਆਂ ਨੂੰ ਜਗਰਾਤੇ ਦੇਗੀ, ਹੂੰ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਹੂੰ ਅੱਖੀਆਂ ਨੂੰ ਜਗਰਾਤੇ ਦੇਗੀ, ਹੂੰ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਹੂੰ ਜੋ ਜੋ ਸੁਪਨੇ ਤੋੜੇ ਹਾਏ, ਹੂੰ ਜੋ ਜੋ ਸੁਪਨੇ ਤੋੜੇ ਮੈਂ ਸਾਰੇ ਗਿਣਦਾ ਹਾਂ। ਉਹ ਡਾਲਰ ਗਿਣਦੀ ਏ, ਹੁਣ ਤੇ ਮੈਂ ਤਾਰੇ ਗਿਣਦਾ ਹਾਂ।
ਬਾਈ। ਜੀ ਖਾਨ ਦਾ ਸੁਣਾਤਾ, Kamal Khan ਦਾ ਵੀ ਸੁਣਾ ਦੇ ਫਿਰ, ਨਾਰਾਜ਼ ਨਾ ਹੋ ਜਾਣ ਦੋਨੇ ਹੈਂ। Kamal Khan ਦਾ ਵੀ ਨਾਲ ਹੀ ਸੁਣਾ ਦੇ ਹੁਣ।
ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ। ਨੈਣ ਕਮਲੇ ਹੋਏ ਨੇ ਰੋ ਰੋ ਕੇ, ਨੈਣ ਕਮਲੇ ਹੋਏ ਨੇ ਰੋ ਰੋ ਕੇ, ਪਤਾ ਨਹੀਂ ਕਦੋਂ ਮੇਲ ਹੋਣਗੇ। ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ।
ਜੀ ਬਿਲਕੁਲ, ਇਹ ਬਟਾਲੇ ਦੇ ਸਲਮ ਏਰੀਏ 'ਚ ਝੁੱਗੀ ਝੌਂਪੜੀ 'ਚ ਰਹਿਣ ਵਾਲਾ ਵਿੱਕੀ, ਜਿਸ ਨੂੰ ਸਪੋਰਟ ਦੀ ਲੋੜ ਆ। ਸਪੋਰਟ ਕੌਣ ਕਰਨਗੇ? ਸਾਡੇ ਦਰਸ਼ਕ। ਜਿਸ ਤਰੀਕੇ ਨਾਲ ਹਮੇਸ਼ਾ ਸਪੋਰਟ ਵਾਸਤੇ ਅੱਗੇ ਆਉਂਦੇ ਨੇ, ਉਸੇ ਤਰੀਕੇ ਨਾਲ ਇਸ ਨੌਜਵਾਨ ਦੀ ਵੀ ਸਪੋਰਟ ਕਰਨੀ ਜ਼ਰੂਰ ਬਣਦੀ ਹੈ, ਤਾਂ ਜੋ ਇਸ ਨੂੰ ਵੀ ਇੱਕ ਕਾਮਯਾਬੀ ਮਿਲ ਸਕੇ, ਇਹਦਾ ਵੀ ਇੱਕ ਨਾਮ ਰੋਸ਼ਨ ਹੋ ਸਕੇ।